ਤੇ ਇਹ ਬੂਟੇ ਨੂੰ ਜਿਹੜੀ ਫੰਗਸ ਪੈ ਗਈ ਸੀ, ਇਹਦੇ ਚੱਲਣ ਦੇ ਚਾਂਸ ਹੁਣ ਦੇਖਦੇ ਹਾਂ ਆਪਾਂ। ਬਿਲਕੁਲ ਹੀ ਖਤਮ ਹੋਣ 'ਤੇ ਆ, ਪਰ ਫਿਰ ਵੀ ਹਜੇ ਆਸ ਰੱਖੀ ਹੋਈ ਹੈ ਇਹਨੂੰ, ਆਪਾਂ ਨੇ ਛੱਡਿਆ ਹੋਇਆ। ਇੱਕ ਵਾਰੀ ਬਿਲਕੁਲ ਹੀ ਸੁੱਕ ਗਿਆ ਇਹ, ਇਹਨੂੰ ਫੰਗਸ ਪੈ ਗਈ ਸੀ। ਬਾਕੀ ਦੇ ਜਿਹੜੇ ਬੂਟੇ ਆ, ਇੱਕ ਵਾਰੀ ਜਿਹੜੀ ਰਿਡੋਮਿਲ ਗੋਲਡ ਮਾਰੀ ਸੀ ਤਾਂ ਬਾਕੀ ਦੇ ਸਹੀ ਆ, ਸਹੀ ਹੋ ਗਏ। ਉਹਨੂੰ ਸਭ ਤੋਂ ਪਹਿਲਾਂ ਨਾ ਉਹ ਲੇਟ ਹੋ ਗਿਆ ਸੀ ਅਤੇ ਬਾਕੀ ਦੇ ਸਾਰੇ ਬਚ ਗਏ ਆ। ਇਹ ਇੱਕ ਬੂਟਾ ਜਿਹੜਾ ਖਰਾਬ ਹੋ ਗਿਆ। ਅਤੇ ਆਹ ਵੀ ਦੇਖੋ ਪਾਮ ਕਿੰਨਾ ਸੋਹਣਾ ਇਹਦਾ ਨਜ਼ਾਰਾ, ਨਵੇਂ ਪੱਤੇ ਕੱਢ ਰਿਹਾ। ਧੂੜ ਮਿੱਟੀ ਹਜੇ ਚੜ੍ਹੀ ਹੋਈ ਹੈ ਪੱਤਿਆਂ 'ਤੇ, ਇੱਕ ਵਾਰੀ ਧੋਣ ਵਾਲੇ ਆ। ਅਤੇ ਇੱਧਰ ਵੀ ਇਹ ਵੀ ਟਪੋਰੀਆਂ ਆਪਾਂ ਨੇ ਕੱਢੀਆਂ ਸੀ, ਇਹ ਦੂਸਰੀ ਲਾਈਨ ਆ ਗਈ ਟਪੋਰੀਆਂ ਦੀ। ਸਾਰੀਆਂ ਇੱਕ ਵਾਰੀ ਤੋਂ ਆਪਾਂ ਦਿਖਾ ਦਈਏ ਇੱਥੋਂ ਇੱਧਰ ਤੱਕ। ਅਤੇ ਇੱਥੋਂ ਆਪਾਂ ਨੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਸੀਗੀ। ਇਹ ਕਿ ਇਹਦੇ ਵਿੱਚ ਜਿੱਦਾਂ ਗਲੂ ਵਾਂਗੂ ਇਹ ਨਿਕਲਦਾ ਕੋਈ ਪਦਾਰਥ ਆ, ਅਤੇ ਐਕਸਪੈਰੀਮੈਂਟ ਆਪਾਂ ਕਰਕੇ ਦੇਖਾਂਗੇ ਵੀ ਗਲੂ ਹੈ ਕਿ ਕੀ ਚੀਜ਼ ਹੈ ਇਹ। ਵੇਖਣ ਦੇ ਵਿੱਚ ਬਿਲਕੁਲ ਹੀ ਗਲੂ ਵਾਂਗੂ ਲੱਗਦਾ, ਦੇਖੋ ਤਾਰਾਂ ਜਿਹੀਆਂ ਬਣਦੀਆਂ। ਅਤੇ ਇਹਦਾ ਨਾਮ ਕਿਸੇ ਨੂੰ ਪਤਾ ਹੋਵੇ ਤਾਂ ਦੱਸਿਓ। ਮੈਨੂੰ ਇਹ ਪਾਮ ਦੀ ਪ੍ਰਜਾਤੀ ਵਿੱਚੋਂ ਲੱਗ ਰਿਹਾ ਵੀ ਜਿੱਦਾਂ ਪਾਮ ਦੀ ਪ੍ਰਜਾਤੀ ਵਿੱਚੋਂ ਹੁੰਦਾ।